ਜਿੱਥੇ ਜਾਂਦੇ ਸੀ ਬਸ ਲੁੱਟ ਲੁੱਟ ਲੁੱਟ। ਲੀਡਰ ਬਦਲ ਕੇ ਦੇਖ ਲਏ, ਸਰਕਾਰਾਂ ਬਦਲ ਕੇ ਦੇਖ ਲੀਆਂ, ਗੱਲ ਨਹੀਂ ਬਣੀ, ਹੋਰ ਕੋਈ ਤਰੀਕਾ ਹੈ ਨਹੀਂ ਸੀ। ਫਿਰ ਦੋ ਹਜ਼ਾਰ ਬਾਈ ਦੇ ਵਿੱਚ ਆਮ ਲੋਕਾਂ ਦੀ ਪਾਰਟੀ ਅਰਵਿੰਦ ਕੇਜਰੀਵਾਲ ਨੇ ਬਣਾਤੀ ਵੀ ਆਮ ਬੰਦੇ ਹੋ, ਤੁਸੀਂ ਵੀ ਕਾਗਜ਼ ਭਰਦਿਆ ਕਰੋ। ਉਹ ਕਹਿੰਦੇ ਨਹੀਂ, ਉਹ ਗੁੰਡਾਗਰਦੀ ਵਾਲਾ ਕੰਮ ਹੈ, ਪੈਸੇ ਵਾਲਿਆਂ ਦਾ ਕੰਮ ਹੈ। ਨਹੀਂ ਨਹੀਂ, ਕਹਿੰਦੇ ਆਪਾਂ ਵੀ ਹਰਾ ਸਕਦੇ ਹਾਂ ਇਹਨਾਂ ਨੂੰ, ਹਰਾਉਣਾ ਤਾਂ ਲੋਕਾਂ ਨੇ ਹੀ ਹੈ। ਆਮ ਲੋਕਾਂ ਨੂੰ ਕਾਗਜ਼ ਭਰਨੇ ਆ ਗਏ, ਇਹਨਾਂ ਨੂੰ ਇਹ ਪਤਾ ਨਹੀਂ ਸੀ ਵੀ ਕਾਗਜ਼ ਭਰਨੇ ਆ ਗਏ। ਹੁਣ ਕਾਗਜ਼ ਭਰਨੇ ਆ ਗਏ, ਲੋਕਾਂ ਵੋਟਾਂ ਤਾਂ ਲੋਕਾਂ ਨੂੰ ਪਹਿਲਾਂ ਹੀ ਪਾਉਣੀਆਂ ਆਉਂਦੀਆਂ ਸੀ, ਉਹਨਾਂ ਨੇ ਨਵੇਂ ਕਾਗਜ਼ਾਂ ਨੂੰ ਵੋਟਾਂ ਪਾਤੀਆਂ। ਹੁਣ ਮੈਨੂੰ ਗਾਲਾਂ ਕੱਢੀ ਜਾਂਦੇ ਨੇ, ਇਹ ਕਿੱਥੋਂ ਆ ਗਿਆ? ਮੈਂ ਕਿਹਾ ਤੁਹਾਡੇ ਚੋਂ ਹੀ ਨਿਕਲ ਕੇ ਆਏ ਆ, ਤੁਹਾਡੇ ਤੋਂ ਦੁਖੀ ਹੋ ਕੇ ਨਿਕਲ ਕੇ ਆਏ ਆ। ਫਿਰ ਅਸੀਂ ਕੰਮ ਕਰਨੇ ਸ਼ੁਰੂ ਕਰਤੇ, ਇਹ ਹੋਰ ਦੁਖੀ ਹੋਈਗੇ। ਫਿਰ ਅਸੀਂ ਲੋਕਾਂ ਨੂੰ ਸਹੂਲਤਾਂ ਦੇਣੀਆਂ ਸ਼ੁਰੂ ਕਰਤੀਆਂ, ਇਹ ਹੋਰ ਦੁਖੀ ਹੋਈਗੇ। ਫਿਰ ਬਿਜਲੀ ਉਹੀ ਖੰਭੇ, ਉਹੀ ਜੈਂਪਰ, ਉਹੀ ਟਰਾਂਸਫਾਰਮਰ, ਉਹੀ ਗ੍ਰਿਡ, ਰਾਤ ਦੇ ਡੇਢ ਵਜੇ ਆਉਂਦੀ ਸੀ। ਹੁਣ ਜਦੋਂ ਮਰਜ਼ੀ ਜਾਓ ਮੋਟਰ ਚਲਾਓ। ਮੈਨੂੰ ਬਜ਼ੁਰਗ ਮਿਲੇ, ਮੈਂ ਖੇਤਾਂ 'ਚ ਗਿਆ ਸੀ ਇੱਕ ਦਿਨ, ਬੈਠਾ ਸੀ, ਮੈਂ ਜਾ ਕੇ ਮੰਜੇ ਤੇ ਬਹਿ ਗਿਆ ਉੱਥੇ, ਉਟਾਲਾ ਪਿੰਡ ਆ ਨਾਲ ਹੀ ਖਮਾਣੋ ਦੇ ਨੇੜੇ। ਉਹ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਸ਼ਾਮ ਨੂੰ ਸਾਈਕਲ ਤੇ ਜਾ ਕੇ ਤਿੰਨ ਗ੍ਰਿਪ ਕੱਢ ਕੇ ਲਿਆਉਂਦਾ ਮੋਟਰ ਤੇ, ਕਹਿੰਦਾ ਕਿਤੇ ਰਾਤ ਨੂੰ ਆਪੀ ਨਾ ਚੱਲ ਪਏ ਕਿਤੇ, ਪਾਣੀ ਕਹਿੰਦਾ ਇੰਨਾ ਹੋਇਆ ਪਿਆ ਇੱਥੇ। ਆਹ ਗੱਲਾਂ ਕਦੇ ਸੁਣੀਆਂ ਸੀ ਪਹਿਲਾਂ?